ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਦਹੀਂ ਤੜਕਾ। ਤੇ ਇੱਥੇ ਅਸੀਂ ਹਰੀਆਂ ਮਿਰਚਾਂ ਲਈਆਂ ਸੀ ਤੇ ਹਰੀਆਂ ਮਿਰਚਾਂ ਨੂੰ ਅਸੀਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀਆਂ ਡੰਡੀਆਂ ਲਾਹ ਦੇਵਾਂਗੇ। ਤੇ ਦਹੀਂ ਤੜਕਾ ਜਿਹੜਾ ਉਹ ਬਹੁਤ ਜ਼ਿਆਦਾ ਇਹ ਸਾਰਿਆਂ ਨੂੰ ਪਸੰਦ ਆਊਗਾ। ਜੇਕਰ ਸਬਜ਼ੀ ਦੇ ਵਿੱਚ ਸਬਜ਼ੀ ਦੇ ਨਾਲ ਮਿਰਚ ਮੰਗਦੇ ਤੇ ਆਪਾਂ ਦਹੀਂ ਤੜਕੇ ਵਾਲਾ ਇਹ ਦਵਾਂਗੇ ਤੇ ਬਹੁਤ ਜ਼ਿਆਦਾ ਖੁਸ਼ ਹੋ ਕੇ ਰੋਟੀ ਖਾਣਗੇ ਤੇ ਬਾਰ-ਬਾਰ ਆਪਣੇ ਕੋਲ ਅਚਾਰ ਨਹੀਂ ਮੰਗਣਗੇ। ਤੇ ਇਹਨਾਂ ਦੀਆਂ ਮੈਂ ਡੰਡੀਆਂ ਤੋੜ ਦੇਵਾਂਗੀ। ਮਿਰਚਾਂ ਦੀਆਂ ਡੰਡੀਆਂ ਤੋੜ ਲਈਆਂ ਸੀ ਤੇ ਹੁਣ ਆਪਾਂ ਇਹਦੇ ਵਿੱਚ ਚੋਪਰ ਦੇ ਵਿੱਚ ਪਾ ਦੇਵਾਂਗੇ ਤੇ ਮਿਰਚਾਂ ਨੂੰ ਚੌਪ ਕਰ ਲਵਾਂਗੇ। ਮਿਰਚਾਂ ਨੂੰ ਆਪਾਂ ਚੋਪਰ ਦੇ ਵਿੱਚ ਚੌਪ ਕਰ ਦੇਵਾਂਗੇ। ਤੇ ਮਿਰਚਾਂ ਆਪਾਂ ਇਸ ਤਰੀਕੇ ਦੀਆਂ ਕਰਨੀਆਂ ਸੀ, ਹੋ ਗਈਆਂ ਮਿਰਚਾਂ। ਇੰਡਕਸ਼ਨ ਤੇ ਪੈਨ ਰੱਖ ਲਿਆ ਸੀ, ਪੈਨ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇ ਜਿਹੜਾ ਅਚਾਰ ਬਣਾਈਏ ਉਹ ਸਰੋਂ ਦੇ ਤੇਲ ਦੇ ਵਿੱਚ ਹੀ ਅਚਾਰ ਬਣਦਾ ਆ। ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦੇਵਾਂਗੇ ਜੀਰਾ, ਪੀਲੀ ਰਾਈ, ਹਿੰਗ ਪਾਇਓ, ਹਿੰਗ ਦਾ ਟੇਸਟ ਬਹੁਤ ਆਉਂਦਾ ਹੈ ਵਧੀਆ। ਤੇ ਨਾਲ ਹੀ ਹੁਣ ਇਹਨਾਂ ਨੂੰ ਆਪਾਂ ਭੁੰਨ ਲਿਆ ਜੀਰਾ, ਰਾਈ, ਹਿੰਗ। ਤੇ ਹੁਣ ਅਸੀਂ ਇਹਦੇ ਵਿੱਚ ਹਰੀਆਂ ਮਿਰਚਾਂ ਪਾ ਦੇਵਾਂਗੇ। ਮਿਰਚਾਂ ਨੂੰ ਦੋ ਮਿੰਟ ਵਾਸਤੇ ਭੁੰਨ ਲਵਾਂਗੇ। ਤੇ ਇਹ ਤੁਸੀਂ ਜ਼ਰੂਰ ਮਿਰਚਾਂ ਦਾ ਚਟਣੀ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਇਹ ਵਧੀਆ ਬਣਦੀ ਹੈ ਤੇ ਸਾਰਿਆਂ ਨੂੰ ਬਹੁਤ ਵਧੀਆ ਟੇਸਟ ਲੱਗਦੀ ਰੋਟੀ ਦੇ ਨਾਲ। ਤੇ ਦੋ ਮਿੰਟ ਇਹਨਾਂ ਨੂੰ ਭੁੰਨਣਾ ਬਸ, ਜ਼ਿਆਦਾ ਨਹੀਂ ਹਲੀ ਭੁੰਨਾਂਗੇ। ਇੱਕ ਚਮਚਾ ਪਾਵਾਂਗੇ ਸੌਂਫ ਦਾ, ਦਰਦਰੀ ਜਿਹੀ ਸੌਂਫ ਨੂੰ ਕਰ ਲਿਆ ਸੀ ਅਸੀਂ। ਚਮਚਾ ਪਾਵਾਂਗੇ ਨਮਕ, ਗਰਮ ਮਸਾਲਾ, ਧਨੀਆ ਪਾਊਡਰ, ਹਲਦੀ ਪਾਊਡਰ ਤੇ ਮਸਾਲੇ ਨੂੰ ਹੁਣ ਅਸੀਂ ਇਹਨੂੰ ਭੁੰਨ ਲਵਾਂਗੇ। ਇੱਥੇ ਪਾ ਦੇਵਾਂ ਕਸ਼ਮੀਰੀ ਕਸ਼ਮੀਰੀ ਲਾਲ ਮਿਰਚ ਪਾਊਡਰ। ਤੇ ਦੋ ਕੁ ਮਿੰਟ ਹੁਣ ਆਪਾਂ ਮਸਾਲੇ ਪਾ ਕੇ ਇਹਨਾਂ ਨੂੰ ਭੁੰਨਾਂਗੇ। ਦੋ ਚਮਚੇ ਦਹੀਂ ਦੇ ਪਾ ਦੇਵਾਂਗੇ। ਮਿਕਸ ਕਰ ਦਾਂਗੇ ਦਹੀਂ ਪਾ ਕੇ।
ਦਹੀਂ ਮਿਰਚ ਮਸਾਲਾ ਚਟਣੀ ਬਣ ਕੇ ਤਿਆਰ ਹੈ। ਤੇ ਜੇ ਤੁਹਾਨੂੰ ਘਰ ਵਿੱਚ ਮਿਰਚ ਤਿੱਖੀ ਮੰਗ ਰੋਟੀ ਨਾਲ ਆਪਾਂ ਇਸ ਤਰ੍ਹਾਂ ਦਾ ਮਿਰਚ ਮਸਾਲਾ ਮਸਾਲਾ ਅਚਾਰ ਬਣਾ ਕੇ ਦੇ ਸਕਦੇ ਨੇ। ਬਹੁਤ ਵਧੀਆ ਇਹ ਪਰੌਂਠੇ ਦੇ ਨਾਲ ਲੱਗਦਾ ਆ ਤੇ ਆਪਾਂ ਇਹਨੂੰ ਬਣਾ ਕੇ ਫਰਿੱਜ ਵਿੱਚ ਹੀ ਰੱਖ ਸਕਦੇ। ਜਦੋਂ ਆਪਾਂ ਰੋਟੀ ਪਰੌਂਠੇ ਖਾਣੇ ਹੋਣ, ਆਪਾਂ ਉਦੋਂ ਹੀ ਇਹਨੂੰ ਆਪਾਂ ਰੋਟੀ ਦੇ ਨਾਲ ਦੇ ਸਕਦੇ ਸਾਰਿਆਂ ਨੂੰ। ਤੇ ਜੇ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।